ਬਾਈ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ ਔਰ ਕੀ ਕਹਿਣਾ ਚਾਹੋਗੇ?
ਨਾਮ ਮੇਰਾ ਇਕਬਾਲ ਸਿੰਘ ਜੀ, ਸੇਖੋਂ ਪਰਿਵਾਰ ਆ ਜੀ, ਪਿੰਡ ਬਾਜਾਖਾਨਾ, ਜ਼ਿਲ੍ਹਾ ਫਰੀਦਕੋਟ ਹੈ ਜੀ।
ਹੂੰ ਅਹ ਜਿਵੇਂ ਹੁਣ ਦੱਸਿਆ ਜਾ ਰਿਹਾ ਕਿ ਤੁਹਾਡੇ ਕੋਲੇ ਛੇ ਏਕੜ ਜ਼ਮੀਨ ਹੈ ਤੇ ਨਾਲ ਸਹਾਇਕ ਧੰਦਾ ਕਰ ਰਹੇ ਹੋ, ਕੀ ਹੈ ਸਾਰੀ ਕਾਰਨ?
ਕਾਰਨ ਇਹ ਹੈ ਜੀ, ਸਹਾਇਕ ਧੰਦਾ ਤਾਂ ਕਰਦੇ ਤੇ ਆਵਦੇ ਬੱਚੇ ਪਾਲ ਰਹੇ ਆ ਜੀ। ਜੇ ਆਪਣੇ ਜੇਬ 'ਚ ਚਾਰ ਪੈਸੇ ਆ ਤਾਂ ਆਪਣੀ ਸਾਰੀ ਇੱਜ਼ਤ ਕਰਨਗੇ ਜੀ। ਪਹਿਲੀ ਵੱਡੀ ਗੱਲ ਤਾਂ ਇਹ ਹੁੰਦੀ ਹੈ ਜੀ।
ਹੂੰ
ਜਦੋਂ ਆਪਣੇ ਕੋਲ ਕੋਈ ਪੈਸਾ ਨਾ ਹੋਇਆ ਤਾਂ ਆਪਾਂ ਹੱਥ ਮੂਹਰੇ ਹੱਥ ਅੱਡਾਂਗੇ ਤਾਂ ਆਪਣੇ ਸਭ ਵੀ ਪਿੱਛੇ ਹਟ ਜਾਂਦੇ ਆ, ਦੋਸਤ ਮਿੱਤਰ ਹਟਣੇ, ਰਿਸ਼ਤੇ ਵੀ ਹਟ ਜਾਂਦੇ ਪਿੱਛੇ ਉਦੋਂ।
ਹੂੰ
ਅਤੇ ਜਦੋਂ ਆਪਣੇ ਕੋਲ ਚਾਰ ਪੈਸੇ ਹੈਗੇ ਤਾਂ ਸਾਰੇ ਆਪਣੇ ਦੋਸਤ ਵੀ, ਮਿੱਤਰ ਵੀ ਸਾਰੇ ਆਪਣੇ ਆ ਜੀ। ਬਾਕੀ ਜੇ ਸਹਾਇਕ ਧੰਦਾ ਹੈਗਾ ਆਪਣਾ ਜੀ, ਇਹਦਾ ਬਹੁਤ ਬੈਨੀਫਿਟ ਆ। ਜ਼ਮੀਨ ਦੇ ਵਿੱਚ ਆਪਾਂ ਕਹਿੰਦੇ ਛੇ ਕਿੱਲਿਆਂ ਵਿੱਚੋਂ ਕਮਾਈ ਕਰਕੇ ਤਾਂ ਆਪਾਂ ਤੋਰਾ ਫੇਰਾ ਕਰ ਲਾਂਗੇ ਤਾਂ ਉਹ ਤਾਂ ਨਹੀਂ ਹੋਣਾ ਗਾ। ਉਹ ਤਾਂ ਇੱਕ ਟਾਈਮ ਪਾਸ ਆਪਣਾ ਕਰੀ ਚੱਲਾਂਗੇ, ਉਹ ਵੀ ਬਹੁਤ ਕੰਜੂਸ ਹੋ ਕਰੀਏ ਤਾਂ।
ਹੂੰ
ਜੇ ਆਪਾਂ ਖੁੱਲ੍ਹਾ ਡੁੱਲਾ ਪੈ ਵਰਤਾਂਗੇ ਤਾਂ ਫਿਰ ਨਾਲ ਸਾਈਡ ਬਿਜ਼ਨਸ ਤਾਂ ਕਰਨਾ ਪਊਗਾ, ਇਹਦੇ ਬਿਨਾਂ ਤਾਂ ਨਹੀਂ ਗੱਡੀ ਚੱਲਣੀ।
ਹੂੰ
ਥੋੜ੍ਹੀ ਜ਼ਮੀਨ ਵਾਲਿਆਂ ਨੂੰ ਤਾਂ, ਤੇ ਜੋ ਵੱ- ਵੱਧ ਜ਼ਮੀਨ ਵਾਲੇ ਉਹਨਾਂ ਦਾ ਤਾਂ ਸਰੀ ਜਾਂਦਾ, ਚੱਲੀ ਜਾਂਦਾ। ਵੀ ਥੋੜ੍ਹੀਆਂ ਜ਼ਮੀਨਾਂ ਮੈਂ ਖਾਸ ਕਰਕੇ ਪੀਏ ਨਾਲ ਸਾਈਡ ਬਿਜ਼ਨਸ ਚਲਾਓ ਉਹਦਾ, ਕੋਈ ਦੁਕਾਨਦਾਰੀ ਚਲਾਓ ਮਾੜੀ ਮੋਟੀ, ਜਾਂ ਕੋਈ ਹੋਆ ਜਿਵੇਂ ਆਹ ਧੰਦਾ ਜਾਂ ਬੱਕਰੀਆਂ ਦਾ ਧੰਦਾ, ਕੋਈ ਮਾੜਾ ਨਹੀਂ, ਉਹ ਚਲਾਓ ਨਾਲ।
ਇਹ ਇਹ ਗੱਲ ਵੀ ਪਤਾ ਲੱਗੀ ਹੈ ਕਿ ਤੁਸੀਂ ਕਿਤੇ ਕਰਜ਼ਾ ਨਹੀਂ ਲਿਆ ਗਾ, ਕਿਸੇ ਆੜ੍ਹਤੀਏ ਤੋਂ ਰੁਪਈਆ ਨਹੀਂ ਲਿਆ ਗਾ।
ਹਾਂਜੀ, ਇਹ ਗੱਲ ਬਸ ਠੀਕ ਹੈ। ਕੋਈ ਕਰਜ਼ਾ ਨਹੀਂ ਸਾਡਾ, ਕੋਈ ਬੈਂਕ ਦਾ ਨਹੀਂ ਅੱਜ ਤੱਕ ਲਿਆ ਕੁਛ ਤੋਂ ਕੁਛ ਵੀ, ਅਤੇ ਆੜ੍ਹਤੀਏ ਕੋਲ ਤਾਂ ਬਿਲਕੁਲ ਮਿਲਦਾ ਜਾਂ ਸੁਰਤ ਸੰਭਲੀ ਅਸੀਂ ਤਾਂ। ਕੋਈ ਪਹਿਲਾਂ ਕੋਈ ਬਜ਼ੁਰਗਾਂ ਦੀ ਗੱਲ ਵੱਖਰੀ ਹੈ, ਕਿਤੇ ਪਹਿਲਾਂ ਲਿਆ ਕੋਈ ਸਮੇਂ ਉਹ ਜਿਹੇ ਸੀਗੇ ਜਦੋਂ ਅਸੀਂ ਇਸ ਲਾਈਨ 'ਚ ਅਸੀਂ ਆਵਦੀ ਸੁਰਤ ਸੰਭਲੀ, ਅਸੀਂ ਨਹੀਂ ਗਏ।
ਹੂੰ
ਪੱਚੀ ਸਾਲ, ਅਠਾਈ ਤੀਹ ਸਾਲ ਹੋ ਚੱਲੇ ਆ, ਅਸੀਂ ਤਾਂ ਨਹੀਂ ਅਜੇ ਤੱਕ ਗਏ ਜੀ, ਬਸ ਸਾੜੀ ਸੋਈ ਜਾਂਦੇ ਹਾਂ ਜੀ।
ਤੇ ਤੁ- ਤੁਹਾਡਾ ਬੇਟਾ ਵੀ ਤੁਹਾਡੇ ਨਾਲ ਹੀ ਕੰਮ ਕਰ ਰਿਹਾ?
ਹਾਂਜੀ, ਇਹਦੀ ਪੂਰੀ ਹੈਲਪ ਆ ਜੀ, ਫੁੱਲ ਸਪੋਰਟ ਆ ਇਹਦੀ ਪੂਰੀ, ਜਿੰਨੀ ਕਹਿ ਲਓ ਉਨੀ ਹੈ। ਤੇ ਇਹ ਮੈਥੋਂ ਵੱਧ ਕੇ ਆ ਜੇ ਜੀ ਮੈਂ ਆਪਦੇ ਪਿਓ ਤੋਂ ਵੱਧ ਕੰਮ ਕੀਤਾ ਤੇ ਇਹ ਮੈਥੋਂ ਵੱਧ ਕੇ ਕੰਮ ਕੀਤਾ ਉਦੋਂ ਵੀ ਇਹ ਲਾਈਨ 'ਚ ਪਿਆ। ਇਹਨੂੰ ਵੀ ਚੱਸ ਆ ਕੰਮ ਦੀ ਬਹੁਤ ਜ਼ਿਆਦਾ, ਕਰਨੀ ਮਿਹਨਤੀ ਆ। ਕਹਿਣ ਦਾ ਮਤਲਬ ਮਿਹਨਤ ਸਾਡਾ ਸਾਰਾ ਪਰਿਵਾਰ ਮਿਹਨਤੀ, ਕਹਿਣ ਦਾ ਮਤਲਬ ਇਹ ਵੀ ਸਕੂਲੋਂ ਆਉਂਦੇ, ਪੜ੍ਹਦੇ ਆਉਂਦੇ ਆਉਣ ਸਾਰ ਪਹਿਲਾਂ ਇਹਨਾਂ ਨੇ ਇਹ ਕੰਮ ਰੱਜ ਕਿਵੇਂ ਆ, ਕੀ ਕਾਰੋਬਾਰ ਆ, ਕੰਮ ਧੰਦਾ ਵੇਖਣਾ। ਇਹ ਸਾਰੇ ਫਿਰ ਬੱਚੇ ਵੀ ਲਾਈਨ ਬਣ ਜਾਂਦੇ ਨੇ ਉਹ ਜੀ ਸਾਰਿਆਂ ਦੀ, ਵੇਖ ਵੇਖੋ ਵੇਖ ਹੋ ਜਾਂਦੀ ਆ ਵੀ ਉਹ ਅੱਜ ਉਹ ਕੰਮ ਕਰੀ ਜਾਂਦਾ ਤੇ ਉਹਨੂੰ ਵੇਖੀ ਫਿਰ ਇਹ ਕਹਿੰਦਾ ਮੈਂ ਵੀ ਘੱਟ, ਮੈਂ ਵੀ ਕੰਮ ਕਰਾਂ, ਰੀਸ ਹੋ ਜਾਂਦੀ ਆ। ਤੇ ਜੇ ਕਿਸੇ ਹੋਰ ਪਾਸੇ ਉਲਟ ਪਾਸੇ ਅੱਡੇ ਜਾ ਕੇ ਬੈਠਣਗੇ, ਵਿਹਲੇ ਬੈਠਣਗੇ, ਤਾਂ ਫਿਰ ਦੂਜੇ ਰੀਸ ਕਰੂ, ਮੈਂ ਵੀ ਚੱਕਾਂ ਮੋਟਰਸਾਈਕਲ, ਮੈਂ ਵੀ ਉਹਦੇ ਮਗਰ ਜਾਵਾਂ, ਫਿਰ ਉਹ ਜਿਹੀ ਲਾਈਨ ਬੈਠਣਗੇ। ਲਾਈਨ ਆਉਂਦੀ ਤਾਂ ਇਹ ਚੰਗੀ ਲਾਈਨ 'ਚ ਲੱਗੇ ਵੀ ਕਰਕੇ ਚੰਗੀ ਲਾਈਨ ਫੜੀ ਵੀ ਹੈ।
ਕੀ ਨਾਮ ਹੈ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਨਵਦੀਪ ਸਿੰਘ, ਪਿੰਡ ਬਾਜਾਖਾਨਾ, ਜ- ਜ਼ਿਲ੍ਹਾ ਫਰੀਦਕੋਟ ਫਰੀਦਕੋਟ। ਮੇਰੇ ਕੋਲ ਛੇ ਛੇ ਏਕੜ ਜ਼- ਜ਼ਮੀਨ ਆ, ਪਰ ਉਸ ਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਨੂੰ ਅੱਜ ਕੱਲ੍ਹ ਕੁਛ ਕੁਛ ਨਹੀਂ ਬਚ ਬਚਦਾ ਛੇ ਕਿੱਲੇ 'ਚ। ਇਸ ਲਈ ਮੇਰੇ ਮੇ- ਮੇਰੇ ਫਾਦਰ ਸਾਹਿਬ ਨੇ ਨਾਲ ਪੋਲਟਰੀ ਫਾਰਮ ਦਾ ਬਿਜ਼ਨਸ ਖੋਲ੍ਹਿਆ ਖੋਲ੍ਹਿਆ ਜੋ ਕਿ ਸਾਨੂੰ ਬਹੁਤ ਬਹੁਤ ਬੈਨੀ ਬੈਨੀ ਬੈਨੀਫਿਟ ਦੇ ਰਿਹਾ ਹੈ। ਅਤੇ ਅਤੇ ਮੈਂ ਆਉਣ ਵਾਲੇ ਹੋਰ ਨੌਜਵਾਨਾਂ ਨੂੰ ਇਹ ਇਹੀ ਇਹੀ ਕਹਿਣਾ ਕਹਿਣਾ ਚਾਹੁੰਦਾ ਕਿ ਕਿ ਆਪਣਾ ਕੋਈ ਬਿਜ਼ਨਸ ਖੋਲ੍ਹੋ ਅਤੇ ਨਸ਼ਿਆਂ ਤੋਂ ਦੂਰ ਰਹੋ।
ਨਹੀਂ, ਤੁਹਾਡੇ ਮਨ ਦੇ ਵਿੱਚ ਸੋਚ ਨਹੀਂ ਆਈ ਕਿ ਕਿਉਂਕਿ ਤੁਹਾਡੇ ਦੋਸਤ ਵੀ ਜਾਂ ਹੋਰ ਫਰੈਂਡਸ ਵੀ ਵਿਦੇਸ਼ਾਂ 'ਚ ਗਏ ਹੋਣੇ ਆ ਜਾਂ ਨੌਕਰੀਆਂ ਵਾਸਤੇ ਉਹਨਾਂ ਦੀ ਸੋਚ ਹੋਣੀ ਹੈ ਵੀ ਆਪਦਾ ਕਾਰੋਬਾਰ ਛੱਡ ਕੇ ਤੇ ਆਪਾਂ ਇਹ ਕੰਮ ਕਰੀਏ, ਤੁਹਾਡੇ ਮਨ ਦੇ ਵਿੱਚ ਇਹ ਨਹੀਂ ਆਈ ਫਿਰ?
ਨਹੀਂ, ਮੇਰੇ ਮਨ ਵਿੱਚ ਬਿਲਕੁਲ ਨਹੀਂ ਆਈ ਮੈਂ ਵਿਦੇਸ਼ੀ ਜਾਣਾ, ਕਿਉਂਕਿ ਮੈਂ ਛੋ ਛੋਟਾ ਹੁੰਦਾ ਹੀ ਇਹ ਇਸ ਲਾਈਨ ਵਿੱਚ ਪੈ ਗਿਆ ਅਤੇ ਮੈਨੂੰ ਬਹੁਤ ਵਧੀਆ ਬਹੁਤ ਦਿਲਚਸਪੀ ਲੱਗਦੀ ਹੈ ਕੰਮ 'ਚ।
ਪੂਰੇ ਖੁਸ਼ ਹੋ ਫਿਰ?
ਹਾਂਜੀ, ਮੈਂ ਪੂਰਾ ਖੁਸ਼ ਹਾਂ ਜੀ।